ਜਿਹੜੇ ਆਪਰੇਸ਼ਨ ਦਾ।
ਪੰਜਾਬ ਸਰਕਾਰ ਦੇ ਵੱਲੋਂ ਜੁਰਮ ਦੇ ਖਿਲਾਫ ਇੱਕ ਸਖਤ ਮੁਹਿੰਮ ਚਲਾਈ ਗਈ ਹੈ, ਜਿਹਦੀ ਲੜੀ ਦੇ ਵਿੱਚ ਅੱਜ ਕਪੂਰਥਲਾ ਪੁਲਿਸ ਵੱਲੋਂ ਇੱਕ ਵੱਡੇ ਪੱਧਰ ਤੇ ਪਬਲਿਕ ਪਲੇਸਿਸ ਦੀ ਜਿਹੜੀ ਚੈਕਿੰਗ ਕਰਾਈਆਂ ਗਈਆਂ ਹਨ। ਖਾਸ ਤੌਰ ਤੇ ਜਿਹੜੇ ਬੱਸ ਸਟੈਂਡ ਹੁੰਦੇ ਹੈ, ਰੇਲਵੇ ਸਟੇਸ਼ਨਸ ਹੈ, ਅ, ਆਪਣੇ ਟੈਕਸੀ ਸਟੈਂਡਸ ਹੈ, ਆਟੋ ਸਟੈਂਡਸ ਹੈ, ਇਹ ਸਾਰੇ ਦੇ ਵਿੱਚ ਜਾ ਕੇ ਕਪੂਰਥਲਾ ਪੁਲਿਸ ਨੇ ਆਪਣੇ ਹਰ ਇੱਕ ਹਲਕੇ ਦੇ ਵਿੱਚ ਸਖਤੀ ਨਾਲ ਜਿਹੜੀ ਚੈਕਿੰਗ ਕੀਤੀ ਹੈ, ਉੱਥੇ ਜਿਹੜੇ ਸਟੇਕ ਹੋਲਡਰਸ ਹੈ ਸਾਰਿਆਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੂੰ ਕਿਸੇ ਤਰੀਕੇ ਦੀ ਮੁਸ਼ਕਿਲ ਆਂਦੀ ਹੈ ਉਹਦੇ ਬਾਰੇ ਪੁੱਛਿਆ ਹੈ ਅਤੇ ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਉਹਨਾਂ ਦੇ ਸਹਿਯੋਗ ਦੀ ਵੀ ਆਪਾਂ ਜਿਹੜੀ ਗੱਲ ਕੀਤੀ ਹੈ ਤੇ ਉਹਨਾਂ ਨੂੰ ਅਸੀਂ ਅਪੀਲ ਕੀਤੀ ਹੈ ਕਿ ਕਿਸੇ ਤਰੀਕੇ ਦੀ ਵੀ ਅ, ਕੋਈ ਸ਼ੱਕੀ ਅ, ਜੇ ਗਤੀਵਿਧੀ ਹੁੰਦੀ ਹੈ ਤਾਂ ਉਹਦੀ ਸੂਚਨਾ ਇਮੀਡੀਏਟਲੀ ਜਿਹੜੀ ਲੋਕਲ ਪੁਲਿਸ 'ਚ ਦਿੱਤੀ ਜਾਵੇ।
ਸਰ, ਜਿਹੜਾ ਕੱਲ੍ਹ ਜਿਹੜਾ ਹੋਇਆ ਰਾ- ਰਾਤ ਨੂੰ ਜਿਹੜਾ ਹੋਇਆ ਹੈਂਡ ਗ੍ਰੇਨੇਡ ਹਮਲਾ ਹੋਇਆ ਹੈ ਭਾਜਪਾ ਆਗੂ ਤੇ, ਉਹਨਾਂ ਰਿਲੇਟਡ ਤਾਂ ਨਹੀਂ ਹੈ? ਉਸ ਰਿਗਾਰਡਿੰਗ ਕੀ ਕੋਈ ਅਲਰਟ ਤੇ ਵੀ ਹੈਗਾ ਪੰਜਾਬ?
ਆ ਜਿਹੜਾ ਅ, ਜਿਹੜਾ ਇਹ ਰੈਗੂਲਰ ਪੁਲਿਸਿੰਗ ਐਕਸਰਸਾਈਜ਼ ਹੀ ਹੁੰਦੀ ਹੈ, ਜਿਹੜਾ ਕਿ ਇੱਕ ਕ੍ਰਾਈਮ ਹੁੰਦਾ ਹੈ, ਕ੍ਰਾਈਮ ਨੂੰ ਡਿਟੈਕਟ ਕਰਨਾ ਇੱਕ ਪੱਖ ਹੈ ਤੇ ਦੂਜਾ ਕ੍ਰਾਈਮ ਨੂੰ ਪ੍ਰੀਵੈਂਟ ਕਰਨਾ ਦੂਜਾ ਪੱਖ ਹੈ, ਤੇ ਕਿਸੇ ਤਰੀਕੇ ਦੀ ਵੀ ਅਣਸੁਖਾਵੀਂ ਘਟਨਾ ਨਾ ਹੋਵੇ ਤੇ ਉਹਦੀ ਲੜੀ ਦੇ ਵਿੱਚ ਹੀ ਅੱਜ ਜਿਹੜਾ ਇਹ ਆਪਰੇਸ਼ਨ ਅਸੀਂ ਕੀਤਾ ਹੈ, ਜਿਹਦੇ ਵਿੱਚ ਵੱਡੇ ਪੱਧਰ ਤੇ ਅਸੀਂ ਸ਼ੱਕੀ ਬੰਦਿਆਂ ਦੀ ਚੈਕਿੰਗ ਕੀਤੀ ਹੈ।
ਸਰ, ਜੇ ਆਪਾਂ ਗੱਲ ਕਰੀਏ, ਕਪੂਰਥਲੇ ਤੋਂ ਜਲੰਧਰ ਵੀਹ ਕਿਲੋਮੀਟਰ ਦਾ ਰਸਤਾ ਵਾ ਤੇ ਅਹ, ਜਿਸ ਤਰ੍ਹਾਂ ਗ੍ਰਨੇਡ ਹਮਲਾ ਰਾਤੀ ਹੋਇਆ ਵਾ ਅਹ, ਪੁਲਿਸ ਅਧਿਕਾਰੀ ਦੇ ਘਰ ਦੇ ਉੱਤੇ, ਤੇ ਉਹਨੂੰ ਦੇਖਦੇ ਹੋਏ ਕੋਈ ਕਪੂਰਥਲੇ ਦੇ ਵਿੱਚ ਵੀ ਅਹ, ਨਾਕੇ ਵਗੈਰਾ ਲਗਾਏ ਜਾ ਰਹੇ ਆ?
ਨਹੀਂ, ਬਿਲਕੁਲ, ਉਹਦੀ ਅ, ਜਿਹੜਾ ਅ, ਕਪੂਰਥਲਾ ਪੁਲਿਸ ਆਲਰੇਡੀ ਆਪਣੀ ਡਿਊਟੀ ਦੇ ਵਿੱਚ ਮੁਸਤੈਦ ਹੈ। ਬੜੀ ਸਖਤੀ ਨਾਲ ਅਸੀਂ ਦਿਨ ਦੇ ਵਿੱਚ ਵੀ ਤੇ ਰਾਤ ਦੇ ਵਿੱਚ ਵੀ ਜਿਹੜੀ ਚੈਕਿੰਗ ਕਰ ਰਹੇ ਹਨ ਅਤੇ ਜਿਹੜੇ ਸਾਡੇ ਜਿਹੜੇ ਜਿਹੜੇ ਵੀ ਮੇਨ ਮੁਕੱਦਮੇ ਹੈਗੇ ਆ, ਮੇਨ ਕੇਸਿਸ ਹੈ, ਉਹ ਸਾਰੇ ਹੀ ਟਰੇਸਡ ਹਨ ਤੇ ਮੈਨੂੰ ਪੂਰਾ ਭਰੋਸਾ ਹੈ ਕਿ ਅਸੀਂ ਮੁਸਤੈਦੀ ਨਾਲ ਕੰਮ ਕਰਕੇ ਕੋਈ ਵੀ ਅਣਸੁਖਾਵੀਂ ਘਟਨਾ ਨਹੀਂ ਹੋਣ ਦੇਵਾਂਗੇ।
ਸਰ, ਇਹ ਜਿਹੜੇ ਬਾਹਰ ਇੱਥੇ ਅਮ, ਜਲੰਧਰ ਤੋਂ ਵੀ ਆਟੋ ਵਾਲੇ ਆਉਂਦੇ ਆ, ਕਈ ਆਟੋ ਲੈ, ਉਹਨਾਂ ਦੀ ਕਈ ਵਾਰ ਵੈਰੀਫਿਕੇਸ਼ਨ ਵੀ ਇੱਥੇ ਨਹੀਂ ਹੁੰਦੀ ਹੈ, ਕਈ ਰਹਿ ਵੀ ਰਹੇ ਨੇ ਬਿਨਾਂ ਉਤੋਂ, ਉਹਦੇ ਬਾਰੇ ਵੀ ਕਿਸ ਤਰ੍ਹਾਂ ਕਿਹਾ?
ਨਹੀਂ, ਬਿਲਕੁਲ, ਮੈਂ ਅ, ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਜਿਹੜੇ ਵੀ ਆਟੋ ਇੱਥੇ ਆਉਂਦੇ ਹੈਗੇ ਆ ਜਾਂ ਕਿਤੇ ਸਬਲੇਟ ਕੀਤੇ ਜਾਂਦੇ ਆ, ਉਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਉਹ ਜ਼ਰੂਰ ਕਰਾਈ ਜਾਵੇ। ਜਿਹੜਾ ਵੀ ਉਹ ਡਰਾਈਵਰ ਰੱਖਦੇ ਆ, ਜ਼ਰੂਰ ਉਹਦੀ ਵੈਰੀਫਿਕੇਸ਼ਨ ਕਰਾਉਣ। ਇਸ ਤੋਂ ਇਲਾਵਾ ਜੇ ਕੋਈ ਓਪਰਾ ਬੰਦਾ ਆਉਂਦਾ ਹੈ ਜਾਂ ਕੋਈ ਸ਼ੱਕੀ ਆਟੋ ਆਉਂਦਾ ਹੈ, ਉਹਦੀ ਇਤਲਾਹ ਵੀ ਆਪਣੀ ਪੁਲਿਸ ਨੂੰ ਜ਼ਰੂਰ ਦਿੱਤੀ ਜਾਵੇ।
ਸਰ, ਤੁਸੀਂ ਟੈਕਸੀ ਸਟੈਂਡ ਆਏ ਹੋ, ਇੱਥੇ ਕੁਝ ਬੰਦੇ ਇਲੀਗਲ ਟੈਕਸੀ ਚਲਾ ਰਹੇ ਆ, ਸਰਕਾਰੀ ਮੁਲਾਜ਼ਮ ਪ੍ਰਾਈਵੇਟ ਤਰੀਕੇ ਨਾਲ ਚਲਾ ਰਹੇ ਆ, ਉਹਨਾਂ ਦੇ ਕੀ ਐਕਸ਼ਨ ਲਓਗੇ?
ਨਹੀਂ, ਬਿਲਕੁਲ, ਇਹਦੇ ਵਿੱਚ ਜਿਹੜਾ ਟਰਾਂਸਪੋਰਟ ਮਹਿਕਮੇ ਨਾਲ ਇੱਕ ਜੁਆਇੰਟ ਆਪਰੇਸ਼ਨ ਕਰਕੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਾਵਾਂਗੇ।
ਔਰ ਕੁਝ ਘਰਾਂ ਦੇ ਵਿੱਚ ਹੀ ਆਪਣੀਆਂ ਗੱਡੀਆਂ, ਵੀਹ ਵੀਹ ਗੱਡੀਆਂ ਘਰ ਰੱਖ ਕੇ, ਪੂਲ ਕਰਕੇ ਟੈਕਸੀ ਚਲਾ ਰਹੇ ਇਲੀਗਲ।
ਨਹੀਂ, ਬਿਲਕੁਲ, ਇਹਦੀ ਇਨਫੋਰਮੇਸ਼ਨ ਤੁਸੀਂ ਸਾਡੇ ਨਾਲ ਸ਼ੇਅਰ ਕਰੋ, ਸਖਤੀ ਨਾਲ ਇਹਨਾਂ ਤੇ ਕਾਰਵਾਈ ਕੀਤੀ ਜਾਊਗੀ।
ਸਰ, ਇਹ ਜਿਹੜਾ ਅੱਜ ਦਾ ਆਪਰੇਸ਼ਨ ਹੈ, ਇਹ ਇਹਦੇ ਵਿੱਚ ਕਿਹੜੇ ਕਿਹੜੇ ਪੁਆਇੰਟਸ ਨੂੰ ਤੁਸੀਂ ਫੋਕਸ ਕਰ ਰਹੇ ਹੋ ਔਰ ਇਹ ਕ- ਕਿਉਂ ਲੋੜ ਪੈ ਗਈ ਇੱਕਦਮ?
ਇਹ ਜ- ਜਿਵੇਂ ਮੈਂ ਪਹਿਲਾਂ ਹੀ ਦੱਸਿਆ, ਇਹ ਚੈਕਿੰਗ ਐਕਸਰਸਾਈਜ਼ਸ ਹੈਗੀ ਹੈ, ਇਹ ਪ੍ਰੀਵੈਂਟਿਵ ਸਟ੍ਰੈਟਜੀ ਹੁੰਦੀ ਹੈ ਕ੍ਰਾਈਮ ਨੂੰ ਪ੍ਰੀਵੈਂਟ ਕਰਨ ਲਈ, ਤੇ ਉਹਦੀ ਲੜੀ ਦੇ ਵਿੱਚ ਹੀ ਅੱਜ ਜਿਹੜੀ ਪਬਲਿਕ ਪਲੇਸਿਸ ਹੈਗੀਆਂ, ਅ, ਜਿਵੇਂ ਕਿ ਬਾਜ਼ਾਰ ਹੋ ਗਏ, railway stations, bus stands, taxi stands, ਸਾਰਿਆਂ ਦੇ ਉੱਤੇ ਅੱਜ ਅ, ਪੂਰੇ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਚੈਕਿੰਗ ਕਰਾਈ ਗਈ ਹੈ।
ਸਰ, ਇਹ ਜਿਸ ਤਰ੍ਹਾਂ ਅ, ਨਾਲ ਦੇ ਜ਼ਿਲ੍ਹਿਆਂ ਦੇ ਵਿੱਚ ਅ, ਕਹਿ ਰਹੇ ਐਕਸਰਸਾਈਜ਼ ਹੋ ਰਹੀ ਹੈ ਕ੍ਰਾਈਮ ਦੀ, ਗ੍ਰੇਨੇਡ ਦੀ, ਜਾਂ ਬਟਾਲਾ ਦੀ ਗੱਲ ਕਰੀਏ, ਜਲੰਧਰ ਦੀ, ਤੁਸੀਂ ਵੀ ਕੋਈ ਪ੍ਰੀਵੈਂਟਿਵ ਐਕਸ਼ਨ ਲੈ ਰਹੇ ਹੋ ਕਿ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ?
ਅ, ਨਹੀਂ, ਬਿਲਕੁਲ, ਇਹ ਜਿਹੜਾ ਕੰਟੀਨਿਊਸ ਪ੍ਰੋਸੈਸ ਹੀ ਹੈਗਾ ਹੈ। ਜਿਹੜੇ ਅ, ਪੁਰਾਣੇ ਅ, ਜਿਹੜੇ ਕ੍ਰਿਮੀਨਲ ਐਲੀਮੈਂਟਸ ਹੈਗੇ ਆ, ਜਿਨ੍ਹਾਂ ਦਾ ਕ੍ਰਿਮੀਨਲ ਰਿਕਾਰਡ ਹੈਗਾ ਹੈ, ਉਹਨਾਂ ਦੀ ਅਸੀਂ ਸਖਤੀ ਨਾਲ ਚੈਕਿੰਗ ਚੈਕਿੰਗ ਕਰ ਰਹੇ ਹਾਂ। ਜਿਹੜੇ ਬੇਲ ਆਊਟਸ ਹੈਗੇ ਆ, ਹਿਸਟਰੀ ਸ਼ੀਟਰਸ ਹੈ, ਉਹਨਾਂ ਦੀ ਅਸੀਂ ਕੰਟੀਨਿਊਸਲੀ ਉਹਨਾਂ ਦੇ ਉੱਤੇ ਸਰਵੇਲੈਂਸ ਰੱਖ ਰਹੇ ਹਾਂ, ਤੇ ਸਾਡੇ ਜਿਹੜੇ ਸਪੈਸ਼ਲਾਈਜ਼ਡ ਵਿੰਗਸ ਹੈਗੇ ਆ, ਜਿਹੜੇ ਕਾਊਂਟਰ ਟੈਰਰਿਜ਼ਮ ਤੇ ਹੀ ਕੰਮ ਕਰਦੇ ਆ, ਉਹਨਾਂ ਨਾਲ ਵੀ ਅਸੀਂ ਬੜੀ ਹੀ ਕਲੋਜ਼ ਕੋਆਰਡੀਨੇਸ਼ਨ ਦੇ ਵਿੱਚ ਕੰਮ ਕਰ ਰਹੇ ਹਾਂ।
ਸਰ, ਬਾਹਰ।